ਇਹ ਜੀ ਸਾਨੂੰ ਤਾਂ ਪਤਾ ਸੀ, ਘਰ ਬੈਠੇ ਸੀ, ਫੋਨ ਗਿਆ ਜੀ ਇਹਨਾਂ ਦਾ ਵੀ ਐਕਸੀਡੈਂਟ ਹੋ, ਤੁਹਾਡੇ ਮੁੰਡੇ ਸੀਰੀਅਸ ਹੈ, ਸਿਵਲ ਹਸਪਤਾਲ ਪਹੁੰਚੋ।
ਹੂੰ
ਅਗਰ ਵੀਹ ਕੁਇੰਟਲ ਜਾਣਾ ਤਾਂ ਉਹਦੇ ਸੱਠ ਕੁਇੰਟਲ ਮਾਲ ਲੱਦਿਆ ਹੁੰਦਾ। ਇਹ ਸਾਰਾ ਇਹਨਾਂ ਦਾ ਜਿੰਨੀਆਂ ਟਰਾਂਸਪੋਰਟਾਂ ਨੇ।
ਪਤਾ ਨਹੀਂ ਸ਼ਾਇਦ I think ਕਿਸੇ ਫੰਕਸ਼ਨ ਤੇ ਚੱਲੇ ਸੀ ਇਹ ਜੋ ਵੀ ਹੈ, ਇਹਨਾਂ ਦੇ ਸ਼ੇਰਵਾਨੀ ਸ਼ੁਰਵਾਨੀ ਕੱਪੜੇ ਕੋਲ ਟੰਗੇ ਹੋਏ ਸੀ।
ਸੀਨੀਅਰ ਅਫਸਰਾਂ ਦੇ ਧਿਆਨ 'ਚ ਨਹੀਂ ਆ। ਅਗਰ ਸੀਨੀਅਰ ਅਫਸਰਾਂ ਦੇ ਧਿਆਨ ਦੇ ਵਿੱਚ ਜਿਹੜੀਆਂ ਕਾਲੀਆਂ ਭੇਡਾਂ ਫੜ ਲਈਆਂ ਨਾ, ਤਾਂ ਇਦਾਂ ਦੇ ਬੱਚਿਆਂ ਦੀ ਜਾਨ ਨਾ ਜਾਵੇ।
ਉਹ ਟਰਨ ਦੇ ਵਿੱਚ ਇੱਕਦਮ ਇੱਕ ਇੰਨੀ ਜ਼ੋਰ ਨਾਲ ਪਟਾਕਾ ਪਿਆ ਨਾ, ਕਿਸੇ ਨੇ ਫੋਨ ਵੀ ਨਹੀਂ ਕੀਤਾ, ਐਂਬੂਲੈਂਸ ਕੁਦਰਤੀ ਆ ਗਈ, ਲੰਘ ਕਿਸੇ ਹੋਰ ਕੰਮ ਨੂੰ ਰਹੀ ਸੀ, ਅਸੀਂ ਉਹਨੂੰ ਕਿਹਾ ਚੱਕ ਕੇ ਲੈ ਜਾ, ਉਹ ਵੀ ਵਿਚਾਰਾ ਮੰਨ ਗਿਆ।
ਪੁਲਿਸ ਨੂੰ ਕਿਹਾ ਵੀ ਮਿੰਨਤਾਂ ਕਰਦੇ ਪਏ ਆ ਵੀ ਇਹਨਾਂ ਨੂੰ ਰੋਕ ਕੇ ਰੱਖੋ ਅਸੀਂ। ਉਹਨਾਂ ਨੇ ਕੀ ਕੀਤਾ ਕਿ ਪੁਲਿਸ ਨੇ ਉਹਨੂੰ ਭਜਾਤਾ। ਕੀ ਲੁਧਿਆਣੇ ਦੀ ਪੁਲਿਸ ਕੀ ਥਾਣਿਆਂ 'ਚ ਵੰਡੀ ਹੋਈ ਆ? ਇੱਕ ਬੰਦੇ ਦੀ ਬੱਚੇ ਦੀ ਮੌਤ ਹੋ ਗਈ ਆ, ਉਹਦੇ ਜਿਹੜੇ ਮੁਜਰਮ ਨੇ ਉਹ ਇੱਥੇ ਸ਼ਰੇਆਮ ਇੱਥੋਂ ਸਿਵਲ ਹਸਪਤਾਲ ਦੇ ਵਿੱਚੋਂ ਭੱਜ ਕੇ ਸ਼ਰੇਆਮ ਇਹਨਾਂ ਦੇ ਸਾਹਮਣੇ।
ਇਹ ਇੱਕ ਹੋਰ ਆ, ਉਹ ਹੈਂਡੀਕੈਪ ਆ, ਉਹ ਕੁਛ ਨਹੀਂ ਕਰ ਸਕਦਾ।
ਇਹ ਕਮਾਲ ਹੈ ਜੀ।
ਇਹੀ ਸੀਗਾ, ਇਹਦੇ ਸਹਾਰੇ ਜੀ ਦੇ ਜੀ ਰਹੇ ਸੀ।
ਇਹ ਤਾਂ ਪੈਂਟ ਲੈਣ ਗਿਆ ਸੀ ਸਕੂਲ ਦੀ, ਕਹਿੰਦਾ ਸੋਮਵਾਰ ਨਾ ਗਰਮ ਪੈਂਟ ਪਾਣੀ ਹੈ ਮੰਮੀ, ਮੈਂ ਕੱਪੜਾ ਲੈ ਆਵਾਂ ਜਾ ਕੇ, ਤੇ ਇਹ ਕੱਪੜਾ ਲੈਣ ਆਇਆ ਸੀ ਸਕੂਲ ਦਾ।
ਅਸੀਂ ਇੱਥੇ ਬੈਠੇ ਹਾਂ, ਜਿਹੜੇ ਸਾਡੇ ਬੰਦੇ ਦੀ ਮੌਤ ਹੋਈ ਆ, ਜਿਹੜੇ ਬੰਦੇ ਨੇ ਕੀਤਾ ਉਹ ਭੱਜ ਗਏ ਜੀ।
ਅਸੀਂ ਇਹਨਾਂ ਨੂੰ ਇਹੀ ਕਿਹਾ ਵੀ ਜਿਹੜੇ ਸੰਬੰਧਿਤ ਥਾਣੇ ਆ, ਕਾਰਵਾਈ ਉਹੀ ਕਰਨਗੇ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। Ludhiana ਦੇ ਗਿੱਲ ਰੋਡ ਤੇ ਇੱਕ ਦਰਦਨਾਕ ਹਾਦਸਾ ਵਾਪਰਦਾ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਇਹਦੇ ਮਾਤਾ ਪਿਤਾ ਇੱਥੇ ਮੌਜੂਦ ਨੇ, ਸਿਵਲ ਹਸਪਤਾਲ ਦੇ ਵਿੱਚ ਆਏ ਨੇ ਅ, ਜਦੋਂ ਉਸ ਵਿਅਕਤੀ ਘਾਇਲ ਹੋਇਆ ਸੀਗਾ ਤੇ ਹੁਣ ਗੱਲਬਾਤ ਜਾਣਦੇ ਹਾਂ। ਅ, ਭਾਜੀ, ਕੀ ਹੋਇਆ ਕੀ ਸੀਗਾ? ਮੌਤ ਕਿੱਦਾਂ ਹੋਈ ਹੈ? ਐਕਸੀਡੈਂਟ ਕਿੱਦਾਂ ਹੋਇਆ?
ਐਕਸੀਡੈਂਟ ਹੋਇਆ ਜੀ।
ਅੱਛਾ, ਕਿੱਥੇ ਹੋਇਆ?
ਅਰੋੜਾ ਪਲੇਸ ਸੀ।
ਅਰੋੜਾ ਪਹਿਲੇ। ਇਹ ਕੌਣ ਸੀਗਾ ਵਿਅਕਤੀ ਜਿਹਦੀ ਮੌਤ ਹੋਈ ਹੈ?
ਸਾਨੂੰ ਨਹੀਂ ਪਤਾ ਬੇਟਾ,
ਮੇਰਾ ਮੁੰਡਾ ਸੀ ਜੀ, ਮੌਜੀ ਦੀ
ਨਹੀਂ ਨਹੀਂ ਅੱਛਾ, ਤੁਹਾਡਾ ਮੁੰਡਾ ਸੀਗਾ।
ਸਾਡਾ ਮੁੰਡਾ ਸੀ ਉਹ।
ਕੀ ਅ, ਕੀ ਨਾਮ ਸੀ ਇਹਦਾ?
ਮੇਰਾ ਮੁੰਡਾ ਸੀ ਸਤਿੰਦਰ ਸਿੰਘ ਜੀ।
ਸਤਿੰਦਰ ਜੀ। ਕੀ ਕਰਦਾ ਕੀ ਸੀਗਾ?
ਉਹ ਆਰਬੀ ਚਿਕਨ ਦੇ ਕੰਮ ਕਰਦਾ ਸੀ ਇਹਨਾਂ ਦੇ ਕੋਲ।
ਅੱਛਾ, ਆਰਬੀ ਚਿਕਨ ਦੇ ਕੰਮ ਕਰਦਾ।
ਹਾਂਜੀ ਹਾਂਜੀ।
ਇਹ ਕਿੱਥੇ ਹੈ ਆਰਬੀ ਚਿਕਨ?
ਇਹ A T A T I ਦੇ ਮਤਲਬ ਇਹ ਅਰੋੜਾ ਪਲੇਸ ਰੈੱਡ ਹੈ, ਉੱਥੇ ਹੀ ਹੈ ਜੀ।
ਹਾਂਜੀ। ਅੱਛਾ, ਤੇ ਅੱਜ ਇਹ ਮੌਤ ਕਿੱਦਾਂ ਹੋਈ ਤੇ ਐਕਸੀਡੈਂਟ ਕਿੱਦਾਂ ਹੋਇਆ?
ਇਹ ਜੀ ਸਾਨੂੰ ਤਾਂ ਪਤਾ ਸੀ, ਘਰ ਬੈਠੇ ਸੀ, ਫੋਨ ਗਿਆ ਜੀ ਇਹਨਾਂ ਦਾ
ਨਹੀਂ, ਹੁਣ ਸਾਨੂੰ ਪਤਾ ਨਹੀਂ, ਉੱਪਰ ਵਾਲਾ ਜਾਣੇਗਾ, ਉਹ ਜਾਣੇਗਾ, ਸਾਨੂੰ ਕੋਈ ਪਤਾ ਨਹੀਂ।
ਹੂੰ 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 ਅੱਛਾ ਅੱਛਾ, ਤੁਹਾਨੂੰ ਇਤਲਾਹ ਮਿਲੀ ਸਿਵਲ ਹਸਪਤਾਲ?
ਵੀ ਐਕਸੀਡੈਂਟ ਹੋ, ਤੁਹਾਡੇ ਮੁੰਡੇ ਸੀਰੀਅਸ ਹੈ, ਸਿਵਲ ਹਸਪਤਾਲ ਪਹੁੰਚੋ। ਜਦ ਇਹ ਨੱਠ ਕੇ ਦੀ ਇੱਥੇ ਆ ਇਤਲਾ, ਹਾਂ, ਇਤਲਾ ਮਿਲੀ ਸਾਨੂੰ ਜੀ।
ਭਾਜੀ, ਅ, ਤੁਸੀਂ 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 ਮੌਕੇ ਤੇ ਲੱਗੇ?
ਹਾਂਜੀ, ਮੈਂ ਮੌਕੇ ਤੇ ਸੀ।
ਅੱਛਾ, ਕੀ ਨਾਮ ਹੈ ਤੁਹਾਡਾ?
ਰਜੀਵ ਮਲਹੋਤਰਾ।
ਅ, ਸਰ, ਕਿੱਦਾਂ ਹੋਇਆ ਐਕਸੀਡੈਂਟ?
ਪਰ ਇਹ ਹੋਇਆ ਭਾਜੀ ਇੱਦਾਂ ਹੈ ਕਿ ਜਿਹੜਾ ਆਰਬੀ ਚਿਕਨ ਤੋਂ ਇੱਕ ਟਰਨ ਕਰਨ ਲੱਗਿਆ ਮੁੰਡਾ, ਔਰ ਇਹ ਦੋ ਮੁੰਡੇ ਐਕਟਿਵਾ ਸਵਾਰ, ਪਤਾ ਨਹੀਂ ਸ਼ਾਇਦ I think ਕਿਸੇ ਫੰਕਸ਼ਨ ਤੇ ਚੱਲੇ ਸੀ ਇਹ ਜੋ ਵੀ ਹੈ, ਇਹਨਾਂ ਦੇ ਸ਼ੇਰਵਾਨੀ ਸ਼ੁਰਵਾਨੀ ਕੱਪੜੇ ਕੋਲ ਟੰਗੇ ਹੋਏ ਸੀ, ਬਹੁਤ ਸਪੀਡ ਤੇ ਸੀ।
ਹੂੰ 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 ਹੂੰ
ਔਰ ਉਹ ਉਸ ਮੁੰਡਾ ਵੀ ਹੁਣ ਕਾਹਲੀ ਸੀ ਜਾਂ ਜਿਹਨੂੰ ਵੀ ਕਾਹਲੀ ਸੀ, ਇਹਨਾਂ ਨੇ ਇੱਕ ਟਰਨ ਕੱਢਿਆ, ਔਰ ਟਰਨ ਦੇ ਵਿੱਚ ਇੱਕਦਮ ਇੱਕ ਇੰਨੀ ਜ਼ੋਰ ਨਾਲ ਪਟਾਕਾ ਪਿਆ ਨਾ ਕਿ ਉਹ ਉੱਡਿਆ ਪੰਜ ਛੇ ਫੁੱਟ ਔਰ ਸਿਰ ਥੱਲੇ ਵੱਜਿਆ।
ਹੂੰ ਹੂੰ ਅੱਛਾ ਜੀ।
ਔਰ ਮੈਂ ਵੈਸੇ ਤਾਂ ਪੰਜਾਬੀਆਂ ਨੂੰ ਵੀ ਕਹਿ ਦਿੰਦਾ ਵੈਸੇ ਵੀਡੀਓ 'ਚ ਹੀ ਕਿ ਭਾਈ ਸਾਹਿਬ ਸਾਨੂੰ ਹੀ ਪੱਗ ਦੇ ਦਿਆ ਕਰੋ, ਹਿੰਦੂ ਆ।
ਜੀ ਜੀ ਜੀ
ਕਿਸੇ ਨੇ ਪੱਗ ਨਹੀਂ ਲਾ ਕੇ ਦਿੱਤੀ, ਰੁਮਾਲ ਬੰਨ੍ਹ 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 ਕੇ ਉਹਦਾ ਸਿਰ ਬੰਨਿਆ ਮੁੰਡੇ ਦਾ।
ਜੀ ਜੀ
ਪਰ ਫਿਰ ਵੀ ਚਲੋ ਰੱਬ ਨੇ ਨਹੀਂ ਸੁਣੀ।
ਇਨਸਾਨੀਅਤ ਦੀ ਗੱਲ ਕਰ ਰਹੇ।
ਹੂੰ ਇਹ ਕਹਿੰਦੇ ਤੜਫਦਾ ਰਿਹਾ, ਉਹ ਕਹਿੰਦਾ ਮੈਨੂੰ ਬਚਾ ਲਓ।
ਬਿਲਕੁਲ ਇਨਸਾਨੀਅਤ ਦੀ ਗੱਲ ਕਰ ਰਹੇ ਹਾਂ। ਉਹ ਤੜਫਦਾ ਰਿਹਾ, ਬਚਾ ਲਓ ਬਚਾ ਲਓ ਬੋਲਦਾ ਰਿਹਾ, ਪਰ ਕਿਸੇ ਬੰਦੇ ਨੇ, ਮੈਂ ਬੋਲਦਾ ਨਹੀਂ, ਮੈਂ ਕਿ ਪੱਗ ਦੇ ਦਿਓ, ਕੁਛ ਕਰ ਦਿਓ, ਕੋਈ ਕੱਪੜੇ, ਸ਼ਰਟ, ਉਹਦੀ ਸ਼ਰਟ ਉਹਦੀ ਸ਼ਰਟ ਖੋਲ੍ਹ ਕੇ ਉਹਦੇ ਸਿਰ 'ਤੇ ਹੀ ਬੰਨੀ।
ਹੂੰ ਕਿੰਨੇ ਕੁ ਮਿੰਟ ਤੜਫਦਾ ਰਿਹਾ ਉਹ?
ਵੱਧ ਤੋਂ ਵੱਧ ਪੰਜ ਸੱਤ। ਅੱਛਾ, ਇੱਕ ਗੱਲ ਹੋਰ ਹੈ, ਇੱਕ ਹਾਦਸਾ, ਐਂਬੂਲੈਂਸ ਬਿਨਾਂ ਫੋਨ ਕੀਤੇ ਪਹੁੰਚ ਗਈ, ਕਿਸੇ ਨੇ ਫੋਨ ਵੀ ਨਹੀਂ ਕੀਤਾ, ਐਂਬੂਲੈਂਸ ਕੁਦਰਤੀ ਆ ਗਈ, ਲੰਘ ਕਿਸੇ ਹੋਰ ਕੰਮ ਨੂੰ ਰਹੀ ਸੀ।
ਕੁਦਰਤੀ ਲੰਘ।
ਅਸੀਂ ਉਹਨੂੰ ਕਿਹਾ ਚੱਕ ਕੇ ਲੈ ਜਾ, ਉਹ ਵੀ ਵਿਚਾਰਾ ਮੰਨ ਗਿਆ।
ਹੂੰ
ਉਹਦੀ ਐਂਬੂਲੈਂਸ 'ਚ ਪਾਇਆ ਸੀ ਔਰ ਰੁਮਾਲ ਬੰਨੇ ਜਾਂ ਸ਼ਰਟ ਬੰਨੇ, ਜਿੱਦਾਂ ਮਰਜ਼ੀ, ਪਰ ਕਿਸੇ ਨੇ ਮਦਦ ਨਹੀਂ ਕੀਤੀ।
ਹੂੰ
ਜੇ ਕਿਤੇ ਹੋ ਜਾਂਦਾ, ਚਲੋ ਰੱਬ ਭਲਾ ਕਰੇ, ਬਾਕੀ ਤਾਂ ਰੱਬ ਨੂੰ ਪਤਾ ਹੁੰਦਾ ਕਿ ਬਚਾਉਣਾ ਜਾਂ ਛੱਡਣਾ, ਪਰ ਹੁਣ ਰੱਬ ਦੇ ਹੱਥ ਹੈ।
ਹੂੰ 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 ਬੰਗੜ ਸਾਹਿਬ, ਬੰਗੜ ਸਾਹਿਬ, ਉਹ ਵਿਅਕਤੀ ਫੜਿਆ ਗਿਆ ਹੈ ਜਾਂ ਕਿੱਦਾਂ?
ਇਹ ਤਾਂ ਜੋ ਦੇਖੋ, ਇਹ ਵਿਅਕਤੀ ਫੜਿਆ ਗਿਆ ਸੀਗਾ ਇੱਥੇ। ਸਭ ਤੋਂ ਨਲਾਇਕੀ ਜਿਹੜੀ ਆ ਚੌਂਕੀ ਜਿਹੜੀ ਆ ਸਿਵਲ ਹਸਪਤਾਲ 'ਚ ਬਣੀ ਇਹਨਾਂ ਦੀ ਆ।
ਹੂੰ
ਇੱਥੇ ਉਹਨਾਂ ਦੇ ਵੀ ਮਾੜੀ ਮੋਟੀ ਸੱਟ ਲੱਗੀ ਸੀ, ਉਹ ਮੈਡੀਕਲ ਕਰਾਉਣ ਆਏ ਸੀ।
ਹੂੰ
ਤਾਂ ਇਸ ਪਰਿਵਾਰ ਨੇ ਜਿਹੜੇ ਇਹਨਾਂ ਦੇ ਕੀ ਨਾਮ ਹੈ, ਜਿਨ੍ਹਾਂ ਦੀ ਦੁਕਾਨ ਤੇ ਕੰਮ ਕਰਦਾ ਸੀ, ਉਹਨਾਂ ਨੇ ਆਪਣੀ ਪੱਗ ਤੱਕ ਕਿਹਾ ਵੀ ਪੁਲਿਸ ਨੂੰ ਕਿਹਾ ਵੀ ਮਿੰਨਤਾਂ ਕਰਦੇ ਪਏ ਵੀ ਇਹਨਾਂ ਨੂੰ ਰੋਕ ਕੇ ਰੱਖੋ ਅਸੀਂ। ਉਹਨਾਂ ਨੇ ਕੀ ਕੀਤਾ ਕਿ ਪੁਲਿਸ ਨੇ ਉਹਨੂੰ ਭਜਾਤਾ।
ਅੱਛਾ।
ਉਹ ਕਹਿੰਦੇ ਜੀ ਸਾਡਾ ਕੰਮ ਨਹੀਂ ਹੈਗਾ, ਜਿਹੜੀ ਚੌਂਕੀ ਜਿਹੜਾ ਥਾਣਾ ਪੈਂਦਾ ਉਹ ਆ ਕੇ ਇਹਨਾਂ ਨੂੰ ਫੜ ਸਕਦੇ। ਅਸੀਂ ਕਿਹਾ ਫੜਨ ਨੂੰ ਕਹਿ ਨਹੀਂ ਰਹੇ, ਤੁਸੀਂ ਇਹਨਾਂ ਨੂੰ ਰੋਕ ਕੇ ਰੱਖੋ, ਅਸੀਂ ਥਾਣੇ ਨੂੰ ਬੁਲਾ ਲੈਂਦੇ ਹਾਂ।
ਹੂੰ
ਮੈਂ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਕਰਨੀ ਚਾਹੁੰਦਾ ਕਿ ਲੁਧਿਆਣੇ ਦੀ ਪੁਲਿਸ ਕੀ ਥਾਣਿਆਂ 'ਚ ਵੰਡੀ ਹੋਈ ਆ? ਇੱਕ ਬੰਦੇ ਦੀ ਬੱਚੇ ਦੀ ਮੌਤ ਹੋ ਗਈ ਆ, ਉਹਦੇ ਜਿਹੜੇ ਮੁਜਰਮ ਨੇ ਉਹ ਇੱਥੇ ਸ਼ਰੇਆਮ ਇੱਥੋਂ ਸਿਵਲ ਹਸਪਤਾਲ ਦੇ ਵਿੱਚੋਂ ਭੱਜ ਕੇ ਸ਼ਰੇਆਮ ਇਹਨਾਂ ਦੇ ਸਾਹਮਣੇ, ਔਰ ਪੁਲਿਸ ਨੇ ਭਜਾਏ ਨੇ। ਤੇ ਜਦ ਕਿ ਉਹਨਾਂ ਨੂੰ ਰੋਕਿਆ ਜਾਂਦਾ ਤੇ ਕਿੱਡੀ ਕੁ ਵੱਡੀ ਗੱਲ ਹੈ। ਇਹਦਾ ਮਤਲਬ ਅਗਰ ਕੋਈ ਕ੍ਰਾਈਮ ਸਾਹਮਣੇ ਹੋ ਰਿਹਾ ਹੈ, ਇੱਕ ਮੁਲਾਜ਼ਮ ਸਾਹਮਣੇ ਖੜਾ, ਉਹ ਕੀ ਕਹੇਗਾ ਕਿ ਮੈਂ ਸੱਤ ਨੰਬਰ ਥਾਣੇ ਦਾ ਤੇ ਤਿੰਨ ਨੰਬਰ ਦਾ ਕ੍ਰਾਈਮ ਆ, ਤੁਸੀਂ ਉੱਥੇ ਜਾਓ, ਤੇਰਾ ਫਰਜ਼ ਨਹੀਂ ਬਣਦਾ।
ਬੰਗੜ ਸਾਹਿਬ, ਪੁਲਿਸ ਕਿੱਦਾਂ ਬੰਗੜ ਸਾਹਿਬ, ਪੁਲਿਸ ਕਿੱਦਾਂ ਭਜਾ ਸਕਦੀ ਹੈ? ਹਾਲਾਂਕਿ ਦੋ ਦੋਨੋਂ ਪਾਰਟੀਆਂ ਇੱਥੇ ਆਈ ਸੀਗੀ, ਇੱਕ ਚਲੋ ਇੱਕ ਦੀ ਅ, ਦੁਰਘਟਨਾ ਦੇ ਨਾਲ ਮੌਤ ਹੋ ਗਈ, ਠੀਕ ਹੈ, ਪਰ ਪੁਲਿਸ ਦਾ ਨਾਲ ਇਹਦੇ ਨਾਲ ਕੀ ਤਾਲੁਕ ਆ ਭਜਾਉਣ ਦਾ?
ਬਿਲ ਬਿਲਕੁਲ ਤੁਹਾਡਾ ਜਵਾਬ ਜਿਹੜਾ ਹੈ ਵਾਜਿਬ ਹੈ। ਪੁਲਿਸ ਦਾ ਇਹ ਸੀ, ਅਸੀਂ ਪੁਲਿਸ ਨੂੰ ਕਿਹਾ ਸੀ ਤੁਸੀਂ ਇਹਨੂੰ ਰੋਕ ਕੇ ਰੱਖੋ, ਅਸੀਂ ਸੰਬੰਧਿਤ ਥਾਣੇ ਨੂੰ ਉਹ ਇੰਟੀਮੇਸ਼ਨ ਦਿੰਦੇ ਹਾਂ ਤੇ ਉਹ ਆ ਕੇ ਇਹਨਾਂ ਨੂੰ ਫੜ ਲੈਣਗੇ, ਕਿਉਂਕਿ ਇਹਦੀ ਜਿਹੜੀ ਅੰਡਰ ਏਜ ਆ, ਇਹਨਾਂ ਕੋਲ ਵੀਡੀਓ ਵੀ ਆ, ਉਹਨਾਂ ਨੇ ਬੋਲਿਆ, ਉਹਦੀ ਮਾਂ ਨੇ ਵੀ ਇਹ ਜਿਹੜਾ ਸਤਾਰਾਂ ਸਾਲ ਦੇ ਬੱਚੇ ਆ ਔਰ ਇਹਨਾਂ ਦੀ ਗਲਤੀ ਹੈ, ਸਾਨੂੰ ਮਾਫ ਕਰ ਦਿਓ।
ਹੂੰ
ਅਸੀਂ ਕਿਹਾ ਮਾਫ ਕਾਨੂੰਨ ਕਰੇਗਾ, ਇੱਕ ਬੱਚੇ ਦੀ ਜਾਨ ਚਲੀ ਗਈ, ਉਹਨਾਂ ਦਾ ਪਰਿਵਾਰ ਉਜੜ ਗਿਆ, ਤੇਤੀ ਸਾਲ ਦਾ ਉਹਨਾਂ ਦਾ ਮੁੰਡਾ ਸੀ, ਉਹ ਦੇਖੋ ਕਿੱਡੀ ਬਜ਼ੁਰਗ ਮਾਂ ਕੀ ਉਹ ਕਿਹਦੇ ਸਿਰ ਸਹਾਰੇ ਜਾਣਗੇ।
ਹੂੰ ਹੂੰ
ਮੇਰਾ ਕਹਿਣ ਦਾ ਭਾਵ ਇਹ ਹੈ ਵੀ ਜਿਹੜਾ ਪੁਲਿਸ ਨੇ ਉਹਨੂੰ ਇੱਥੋਂ ਭਜਾਉਣ 'ਚ ਮਦਦ ਕੀਤੀ ਆ, ਉਹਨਾਂ ਦੇ ਮਾੜੀ ਮੋਟੀ ਝਰੀਟ ਲੱਗੀ ਆ ਤੇ ਪੁਲਿਸ ਨੇ ਉਹਨਾਂ ਨੂੰ ਭਜਾ ਦਿੱਤਾ।
ਹੂੰ
ਜੇ ਉਹਨਾਂ ਨੂੰ ਅਸੀਂ ਰੋਕਿਆ ਜਾਂਦਾ ਤਾਂ ਉਹਨਾਂ ਦੇ ਉੱਤੇ ਪਰਚਾ ਦਰਜ ਹੁੰਦਾ, ਉਹਨਾਂ ਦੀ ਅਰੈਸਟ ਪਾਉਂਦੀ, ਤਾਂ ਉਹਦੇ ਨਾਲ ਸਮਾਜ ਦੇ ਵਿੱਚ ਇੱਕ ਮੈਸੇਜ ਜਾਂਦਾ ਕਿ ਕੱਲ੍ਹ ਨੂੰ ਛੋਟੇ ਬੱਚਿਆਂ ਨੂੰ ਅਸੀਂ ਆਪਣੀ ਕਨਵੇਂਸ ਨਹੀਂ ਦੇਣੀ ਕਿ ਆਪਣੀ ਜਾਨ ਨਾਲ ਵੀ ਖਿਲਵਾੜ ਕਰਦੇ ਆ ਔਰ ਲੋਕਾਂ ਦੇ ਪਰਿਵਾਰ ਵੀ ਉਜਾੜਦੇ ਨੇ।
ਹਾਲਾਂਕਿ ਕੁਝ ਮਹੀਨੇ ਪਹਿਲਾਂ ਇੱਕ ਮੀਟਿੰਗ ਵੀ ਬੈਠੀ ਸੀਗੀ ਟ੍ਰੈਫਿਕ ਵੱਲੋਂ ਕਿ ਜਿਹੜੇ ਕਿ ਅੰਡਰ ਏਜ ਬੱਚੇ ਨੇ ਉਹਨਾਂ ਦੇ ਚਲਾਨ ਕੀਤੇ ਚਾਹੀਦੇ, ਜਿਹੜੇ ਕਿ ਆ ਮਾਪਿਆਂ ਨੂੰ।
ਬਿਲਕੁਲ ਉਹ ਭਾਜੀ ਇਹ ਸਭ ਖਾਨਾ ਪੂਰੀ ਹੈ।
ਟ੍ਰੈਫਿਕ ਜਿਹੜੀ ਪੁਲਿਸ ਆ ਸਭ ਤੋਂ ਕਰਪਟ ਹੈ। ਮੈਂ ਤੁਹਾਨੂੰ ਦੱਸਣਾ, ਤੁਸੀਂ ਇਸ ਜਿਹੜਾ ਏਰੀਆ ਨਾ ਸ਼ਹਿਰ ਦੇ ਅੰਦਰ ਜਿੱਥੇ ਟਰਾਂਸਪੋਰਟਾਂ ਬਣੀਆਂ ਹੋਈਆਂ, ਸੀਪੀ ਸਾਹਿਬ ਤੁਸੀਂ ਜਦੋਂ ਮਰਜ਼ੀ ਚੈੱਕ ਕਰਾ ਲੈਣਾ, ਜਿੰਨੀਆਂ ਓਵਰਲੋਡ ਗੱਡੀਆਂ, ਤੁਸੀਂ ਕੱਲ੍ਹ ਨੂੰ ਇਹ ਸਟੋਰੀ ਕਰਨਾ, ਓਵਰਲੋਡ ਗੱਡੀਆਂ ਸ਼ਹਿਰ ਦੇ ਵਿੱਚੋਂ ਸ਼ਰੇਆਮ ਨਿਕਲ ਕੇ ਜਾਂਦੀਆਂ। ਤੁਸੀਂ ਯਾਦ ਕਰੋ ਤਿੰਨ ਸਾਲ ਪਹਿਲਾਂ ਖੁੱਡ ਮਹੱਲੇ ਇੱਕ ਬੱਚੀ ਦੀ ਮੌਤ ਕਰ ਦਿੱਤੀ ਸੀ ਬਲੈਰੋ ਗੱਡੀ ਨੇ, ਔਰ ਉਹਨਾਂ ਨੇ ਪ੍ਰਦਰਸ਼ਨ ਕੀਤਾ ਤੇ ਬੰਦ ਕਰਤੀਆਂ। ਬਸ ਥੋੜ੍ਹੀ ਦੇਰ ਇਹਨਾਂ ਨੂੰ ਅਸਰ ਰਹਿੰਦਾ, ਉਸ ਤੋਂ ਬਾਅਦ ਅੱਜ ਦੀ ਡੇਟ 'ਚ ਜਿਹੜੀ ਗੱਡੀ ਦੇ ਮਾਲ ਵਿੱਚ ਅਗਰ ਵੀਹ ਕੁਇੰਟਲ ਜਾਣਾ ਤਾਂ ਉਹਦੇ ਸੱਠ ਕੁਇੰਟਲ ਮਾਲ ਲੱਦਿਆ ਹੁੰਦਾ। ਇਹ ਸਾਰਾ ਇਹਨਾਂ ਦਾ ਜਿੰਨੀਆਂ ਟਰਾਂਸਪੋਰਟਾਂ ਨੇ ਇੱਥੇ, ਅਸ਼ੋਕ ਮੈਂ ਇੱਕ ਸੁਣਿਆ ਜਿਹੜਾ ਆਪਣੇ ਨੂੰ ਬੜਾ ਫੇਸਬੁੱਕ ਤੇ ਹਾਈਲਾਈਟ ਹੁੰਦਾ, ਸਭ ਤੋਂ ਵੱਧ ਕਰਪਟ ਉਹ ਬੰਦਾ ਵਾ। ਸਾਰੀਆਂ ਟਰਾਂਸਪੋਰਟਾਂ ਤੋਂ ਮਹੀਨਾ ਜਾਂਦਾ, ਸਾਰੇ ਇੰਡਸਟਰੀਲਿਸਟਾਂ ਤੋਂ ਮਹੀਨਾ ਜਾਂਦਾ। ਜਿਹੜਾ ਮੁੰਡਾ ਮਹੀਨੇ ਇਕੱਠੇ ਕਰਦਾ, ਮੈਂ ਉਹ ਵੀ ਦੇਖਿਆ, ਸਰਦਾਰ ਮੁੰਡਾ ਪਤਲਾ ਜਿਹਾ, ਔਰ ਉਹ ਖਾਕੀ ਪੱਗ ਬੰਨ੍ਹ ਕੇ ਆਉਂਦਾ, ਉਹਨੇ ਪੀਲੀ ਉਹ ਲਾਲ ਫਿਫਟੀ ਲਾਈ ਹੁੰਦੀ ਆ, ਤੇ ਸਾਰੇ ਮਹੀਨੇ ਉਹ ਇਕੱਠੇ ਕਰਦੇ, ਉਹਨਾਂ ਦੀ ਕਿਸੇ ਗੱਡੀਆਂ ਦੇ ਚਲਾਨ ਨਹੀਂ ਹੁੰਦੇ। ਇਹ ਜਿੰਨਾ ਕੰਮ ਹੈ, ਸਿਰਫ ਜਿਹਨੇ ਹੈਲਮਟ ਨਹੀਂ ਪਾਇਆ ਉਹਦੇ ਵਾਸਤੇ ਹੁੰਦਾ ਚਲਾਨ, ਜਿਹਨੇ ਬੈਲਟ ਨਹੀਂ ਲਾਈ ਉਹਦੇ ਵਾਸਤੇ ਹੁੰਦਾ ਚਲਾਨ। ਸਭ ਡਰਾਮੇਬਾਜ਼ੀ, ਸਭ ਦਿਖਾਵਾ ਵਾ। ਅਸਲ ਦੇ ਵਿੱਚ ਕਾਨੂੰਨ ਨੂੰ ਛਿੱਕੇ ਟੰਗਿਆ, ਆਪਣੇ ਮਹੀਨੇ ਇਕੱਠੇ ਕਰਦੇ। ਸਾਰੀਆਂ ਗੱਲਾਂ ਜਿਹੜੀਆਂ ਸੀਪੀ ਸਾਹਿਬ ਦੇ ਨੋਟਿਸ 'ਚ ਹੋਣੀਆਂ ਚਾਹੀਦੀਆਂ, ਉਹਨਾਂ ਦੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਨਹੀਂ ਆ। ਅਗਰ ਸੀਨੀਅਰ ਅਫਸਰਾਂ ਦੇ ਧਿਆਨ ਦੇ ਵਿੱਚ ਜਿਹੜੀਆਂ ਕਾਲੀਆਂ ਭੇਡਾਂ ਫੜ ਲਈਆਂ ਨਾ, ਤਾਂ ਇਦਾਂ ਦੇ ਬੱਚਿਆਂ ਦੀ ਜਾਨ ਨਾ ਜਾਵੇ।
ਸੋ ਬਿਲਕੁਲ ਅ, ਬੜੇ ਗੰਭੀਰ ਆਰੋਪ ਲਗਾਏ ਨੇ ਪੁਲਿਸ ਪ੍ਰਸ਼ਾਸਨ ਦੇ ਉੱਤੇ। ਮਾਤਾ ਪਿਤਾ ਨਾਲ ਗੱਲਬਾਤ ਕਰ ਰਹੇ। ਮਾਤਾ ਜੀ, ਅ, ਬੜਾ ਅਫਸੋਸ ਹੋਇਆ ਸੁਣ ਕੇ ਕਿ ਅ, ਜਿਹੜੇ ਭਾਜੀ ਨੇ ਗੁਜ਼ਰ ਚੁੱਕੇ ਨੇ, ਤੇ ਮਤਲਬ ਵਿਆਹੇ ਹੋਏ ਸੀਗੇ ਕਿ ਕਿੰਨੇ ਕੁ ਬੱਚੇ ਸੀਗੇ?
ਦੋ ਬੱਚੇ ਆ ਬੇਟਾ।
ਦੋ ਬੱਚੇ, ਠੀਕ ਹੈ। ਤੇ ਕੀ ਕਰਦੇ ਨੇ ਉਹ ਦੋ ਬੱਚੇ?
ਦੋਨੋਂ, ਇੱਕ ਏਟਥ ਕਲਾਸ ਹੈ, ਇੱਕ ਸੈਵਨਥ ਕਲਾਸ ਚ ਆ।
ਘਰ 'ਚ ਇਕੱਲੇ ਇਕੱਲੇ ਸੀਗੇ ਕੰਮ ਆਉਣ ਵਾਲੇ?
ਇਹ ਇੱਕ ਹੋਰ ਆ, ਉਹ ਹੈਂਡੀਕੈਪ ਆ, ਉਹ ਕੁਛ ਨਹੀਂ ਕਰ ਸਕਦਾ। ਇਹੀ ਸੀਗਾ, ਇਹਦੇ ਸਹਾਰੇ ਜੀ ਦੇ ਜੀ ਰਹੇ ਸੀ।
ਮੈਨੂੰ ਖੁਦ ਨਹੀਂ ਪਤਾ ਜੀ, ਮੁੰਡਾ ਸਾਡਾ ਬੇਹੋਸ਼ ਹੋ ਗਿਆ ਸੀ, ਇੱਥੇ ਆ ਕੇ ਹੋਸ਼ ਆਈ ਹੈ ਮੁੰਡੇ ਨੂੰ। ਮੇਰਾ ਮੇਰਾ ਨਾਮ ਸੁਨੀਤਾ ਰਾਣੀ ਹੈ।
ਤੁਸੀਂ ਸਿਵਲ ਹਸਪਤਾਲ ਆਏ ਹੋ, ਕਾਰਨ ਕੀ ਹੈ?
ਮੈਂ- ਮੈਨੂੰ ਫੋਨ ਆਇਆ ਕਿ ਜਤਿਨ ਬੇਹੋਸ਼ ਹੋ ਗਿਆ ਵਾ, ਉਹਦਾ ਐਕਸੀਡੈਂਟ ਹੋ ਗਿਆ ਵਾ ਤੇ ਅਸੀਂ ਸਿਵਲ ਹਸਪੀਟਲ ਲੈ ਕੇ ਜਾ ਰਹੇ ਹਾਂ, ਜਲਦੀ ਪਹੁੰਚੋ। ਹਾਂਜੀ।
ਕੌਣ ਬੇਹੋਸ਼ ਹੋਇਆ?
ਇਹ ਜਤਿਨ।
ਅੱਛਾ, ਬੇਟਾ ਤੁਹਾਡਾ?
ਹਾਂਜੀ, ਮੇਰਾ ਬੇਟਾ ਜਤਿਨ।
ਕੀ ਕਰਦਾ ਇਹ?
ਪੜਦਾ ਵਾ।
ਪੜਦਾ। ਅੱਛਾ, ਕਿਹਨਾਂ ਕਾਰਨਾਂ ਨੂੰ ਲੈ ਕੇ ਹੋਈ ਮਤਲਬ ਬੇਹੋਸ਼?
ਇਹ ਤਾਂ ਪੈਂਟ ਲੈਣ ਗਿਆ ਸੀ ਸਕੂਲ ਦੀ, ਕਹਿੰਦਾ ਸੋਮਵਾਰ ਨਾ ਗਰਮ ਪੈਂਟ ਪਾਣੀ ਹੈ ਮੰਮੀ, ਮੈਂ ਕੱਪੜਾ ਲੈ ਆਵਾਂ ਜਾ ਕੇ, ਤੇ ਇਹ ਕੱਪੜਾ ਲੈਣ ਆਇਆ ਸੀ ਸਕੂਲ ਦਾ।
ਇੱਕ ਪਾਰਟੀ ਅਸੀਂ ਆ, ਦੂਜੀ ਪਾਰਟੀ ਜਿਹਨੇ ਐਕਸੀਡੈਂਟ ਕੀਤਾ ਜਿਹੜਾ ਅੰਡਰ
ਸੰਬੰਧਿਤ ਥਾਣੇ ਨੂੰ ਸੂਚਿਤ ਕੀਤਾ?
ਉਹ ਵੀਰ ਜੀ, ਜਦੋਂ ਸਾਨੂੰ ਪਤਾ ਹੀ ਲੇਟ ਲੱਗਿਆ।
ਅਸੀਂ ਤੇ ਤੁਹਾਨੂੰ ਇਹ ਵੀਰ ਜੀ ਅਸੀਂ ਤਾਂ
ਨਹੀਂ, ਸਾਡਾ ਵਕੀਲ ਗੱਲ ਕਰੂਗਾ ਸਵੇਰੇ।
ਕੋਈ ਗੱਲ ਨਹੀਂ।
ਸਾਡਾ ਹਾਂ ਵਕੀਲ ਸਵੇਰੇ ਗੱਲ ਕਰੂਗਾ।
ਠੀਕ ਹੈ, ਠੀਕ।
ਅਸੀਂ ਇੱਥੇ ਬੈਠੇ ਆ, ਜਿਹੜੇ ਸਾਡੇ ਬੰਦੇ ਦੀ ਮੌਤ ਹੋਈ ਆ, ਜਿਹੜੇ ਬੰਦੇ ਨੇ ਕੀਤਾ ਉਹ ਭੱਜ ਗਏ ਜੀ। ਕੀ ਨਾਮ ਤੁਹਾਡਾ? ਮੇਰਾ ਨਾਮ ਰਜਿੰਦਰ ਸਿੰਘ ਆ। ਆਪਾਂ ਆਪਸ ਵਿੱਚ ਗੱਲ ਕਰਦੇ ਆ ਇਨਸਾਨੀਅਤ ਦੇ ਤੌਰ ਤੇ। ਇਹ ਸਾਡੇ ਵੱਡੇ ਆ, ਸੁਪੀਰੀਅਰ ਆ, ਇਹਨਾਂ ਦਾ ਫਰਜ਼ ਬਣਦਾ ਵੀ ਇੱਕ ਤਾਂ ਚਲੋ ਪੂਰਾ। ਇੱਕ ਮਿੰਟ ਭਾਜੀ, ਮੈਂ ਉਹਨਾਂ ਨੂੰ ਕਹਿ ਰਿਹਾ ਨਾ।
ਕਰ ਲਓ।
ਸਤਾਰਾਂ ਸਾਲ ਉਮਰ ਹੈ ਮੁੰਡੇ ਦੀ।
ਹੈ ਕਿ ਤੁਸੀਂ ਬੰਦੇ ਭਜਾਏ
ਇੱਥੇ ਮਨਵਰ ਮਸੀਹ ਸੀਗਾ, ਇਹਨੇ ਦੂਜੇ ਮੁਲਾਜ਼ਮਾਂ ਨੂੰ ਭਜਾ ਦਿੱਤਾ।
ਉਹ ਨਹੀਂ ਵੀਰ ਜੀ, ਅਸੀਂ ਕੋਈ ਬੰਦੇ ਨਹੀਂ ਭਜਾਏ। ਅਸੀਂ ਇਹਨਾਂ ਨੂੰ ਇਹੀ ਕਿਹਾ ਵੀ ਜਿਹੜੇ ਸੰਬੰਧਿਤ ਥਾਣੇ ਆ, ਕਾਰਵਾਈ ਉਹੀ ਕਰਨਗੇ। ਅਸੀਂ ਹੋਰ ਅਸੀਂ ਕੌਣ ਆ ਭਜਾਉਣ ਵਾਲੇ?
ਅੱਛਾ, ਤੇ ਇਹਨਾਂ ਅ, ਆਰੋਪ ਲਾ ਰਹੇ ਹੋ ਜੀ?
ਕੋਈ ਨਹੀਂ, ਲਾਉਂਦੇ ਲਾਈ ਜਾਂਦੇ, ਕੋਈ ਗੱਲ ਨਹੀਂ।
ਉਹ ਵੀ ਹੁਣ ਇਸ ਦੁਨੀਆ ਤੋਂ ਚਲਾ ਗਿਆ ਵੈ। ਇੱਕ ਜਿਹੜੀ ਕੀ ਹੈ ਭਿਅੰਕਰ ਟੱਕਰ ਹੁੰਦੀ ਹੈ, ਸੜਕ ਹਾਦਸਾ ਹੁੰਦਾ, ਦਰਦਨਾਕ ਹਾਦਸਾ ਜਿਹੜਾ ਕੀ ਹੁੰਦਾ ਵੈ। ਮਾਤਾ ਪਿਤਾ ਦਾ ਰੋ ਰੋ ਕੇ ਜਿਹੜਾ ਕੀ ਹੈ ਬੁਰਾ ਹਾਲ ਹੈ, ਦੁੱਖ ਜਿਹੜਾ ਕੀ ਹੈ ਸਾਂਝਾ ਨਹੀਂ ਕਰ ਪਾ ਰਹੇ। ਪਰ ਕਿਸੇ ਨਾ ਕਿਤੇ ਰੋਡ ਤੇ ਦਸ ਤੋਂ ਪੰਦਰਾਂ ਵੀਹ ਮਿੰਟ ਜਿਹੜਾ ਕੀ ਹੈ ਉਹ ਵਿਅਕਤੀ ਤੜਪਦਾ ਰਿਹਾ। ਉਹਨਾਂ ਦੇ ਦੌਰਾਨ ਕਿਹਾ ਜਾਂਦਾ ਹੈ ਕੁਦਰਤੀ ਇੱਕ ਐਂਬੂਲੈਂਸ ਜਿਹੜੀ ਕੀ ਹੈ ਲੰਘ ਰਹੀ ਸੀ, ਉਸਨੇ ਐਂਬੂਲੈਂਸ ਲੰਘ ਰਹੀ ਸੀ ਤੇ ਉਸਨੇ ਆਪਣੇ ਉਸ ਵਿਅਕਤੀ ਨੂੰ ਚੱਕਿਆ ਤੇ ਇਸ ਐਂਬੂਲੈਂਸ ਸਿਵਲ ਹਸਪਤਾਲ ਵਿੱਚ ਆਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਾਤਾ ਪਿਤਾ ਦਾ ਰੋ ਰੋ ਕੇ ਜਿਹੜਾ ਕੀ ਹੈ ਬੁਰਾ ਹਾਲ ਹੋਇਆ ਪਿਆ ਵਾ। ਇਹ ਤਸਵੀਰਾਂ ਨੇ ਹੁਣ ਪੁਲ, ਹਾਲਾਂਕਿ ਆਰੋਪ ਗਰੀਮ- ਗੰਭੀਰ ਔਰ ਆਰੋਪ ਵੀ ਲਾਏ ਜਾ ਰਹੇ ਹੈ। ਸਿਵਲ ਹਸਪਤਾਲ ਦੀ ਚੌਂਕੀ ਦੇ ਜਿਹੜੇ ਕਿ ਇੱਥੇ ਮੁਲਾਜ਼ਮ ਬੈਠੇ ਹੁੰਦੇ ਨੇ, ਉਹਨਾਂ ਦੇ ਆਰੋਪ ਵੀ ਲਾਇਆ ਜਾ ਰਿਹਾ ਕਿ ਉਸ ਸ- ਨਾਬਾਲਿਗ ਜਿਹੜਾ ਨਾ- ਜਿਹੜੇ ਜਿਹਨੇ ਟੱਕਰ ਮਾਰੀ ਹੈ ਇੱਕ ਵਿਅਕਤੀ ਦੇ ਵਿੱਚ, ਜਿਹਦੀ ਜਿਹਦੀ ਮੌਤ ਹੋ ਚੁੱਕੀ ਹੈ, ਉਹ ਨਾਬਾਲਿਗ ਬੱਚੇ ਨੂੰ ਇੱਥੋਂ ਦੀ ਭਜਾ ਦਿੱਤਾ ਗਿਆ ਵਾ। ਇਹ ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ ਕਿ ਉਹੀ ਇਹ ਉਹੀ ਨਾਬਾਲਿਗ ਬੱਚਾ ਹੈ ਜਿਹਨੇ ਕਿ ਭਿਅੰਕਰ ਟੱਕਰ ਮਾਰੀ ਹੈ ਉਸ ਅ, ਵਿਅਕਤੀ ਦੇ ਵਿੱਚ। ਉਮਰ ਕਰੀਬਨ ਉਸਦੀ ਤੇਤੀ ਸਾਲ ਦੱਸੀ ਜਾ ਰਹੀ ਹੈ। ਚਿਕਨ ਚਿਕਨ ਦੇ ਸ਼ਾਪ ਤੇ ਕੰਮ ਕਰਦਾ ਸੀਗਾ ਤੇ ਪੁਲਿਸ ਕੀ ਕਾਰਵਾਈ ਕਰਦੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜਲਦ ਪਤਾ ਚੱਲੇਗਾ। ਜੁੜਿਓ Ludhiana ਲਾਈਵ ਦੇ ਨਾਲ, ਯੂਮ ਬੇਰੀ ਰਿਪੋਰਟ। ਧੰਨਵਾਦ।